ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਆ ਤੁਸੀਂ? ਵਧੀਆ ਠੀਕ ਠਾਕ ਹੋਵੋਗੇ। ਅੱਜ ਬਣਾਵਾਂਗੇ ਆਪਾਂ ਕਰੇਲੇ ਚੁੱਲ੍ਹੇ ਉੱਤੇ। ਕੜਾਹੀ ਆਪਾਂ ਨੇ ਰੱਖਤੀ ਤੇ ਅੱਗ ਦਿੱਤੀ ਬਾਲ ਆਪਾਂ ਨੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬਰ ਕਰ ਦਿਆ ਕਰੋ ਜੀ। ਆਪਾਂ ਨੇ ਕੜਾਹੀ ਦੇ ਵਿੱਚ ਤੇਲ ਪਾਤਾ ਸਰ੍ਹੋਂ ਦਾ ਤੇ ਹੁਣ ਇਹ ਗਰਮ ਹੋ ਜਾਊਗਾ। ਇਹ ਤੋਂ ਬਾਅਦ 'ਚ ਆਪਾਂ ਕਰੇਲੇ ਪਾ ਦਿੰਦੇ ਹਾਂ। ਆਪਾਂ ਨੇ ਕੁੰਡੀ ਵੀ ਧੋ ਕੇ ਰੱਖ ਲਈ ਸੀਗੀ। ਇਹਦੇ ਵਿੱਚ ਆਪਾਂ ਲਸਣ, ਪਿਆਜ਼ ਵਗੈਰਾ ਕੱਟਾਂਗੇ। ਆਪਣਾ ਤੇਲ ਹੋ ਗਿਆ ਗਰਮ, ਉਹਦੇ ਵਿੱਚ ਆਪਾਂ ਨੇ ਅੱਧੇ ਕਰੇਲੇ ਪਾਤੇ ਤੇ ਅੱਧੇ ਕਰੇਲੇ ਆਪਾਂ ਬਾਅਦ ਵਿੱਚ ਪਾਵਾਂਗੇ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਚੁੱਲ੍ਹੇ 'ਤੇ ਜੀ ਦਾਲ ਸਬਜ਼ੀ ਬਣਾਉਣ ਦਾ ਸਵਾਦ ਵੀ ਵੱਖਰਾ ਹੁੰਦਾ, ਬਹੁਤ ਵਧੀਆ ਲੱਗਦਾ ਚੁੱਲ੍ਹਾ ਬਾਲਣਾ। ਅਤੇ ਜਿਹੜੀਆਂ ਸਾਡੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਵਾ, ਉਹਨਾਂ ਦਾ ਦਿਲੋਂ ਧੰਨਵਾਦ।
ਅੱਜ ਵੀ ਬਹੁਤ ਜ਼ਿਆਦਾ ਵਧੀਆ ਠੰਡੀ ਠੰਡੀ ਹਵਾ ਚੱਲ ਰਹੀ ਸੀਗੀ। ਬੱਦਲ ਵੈਸੇ ਬਣਿਆ ਹੋਇਆ ਸੀਗਾ। ਪਹਿਲਾਂ ਆਪਾਂ ਸੋਚਦੇ ਸੀ ਵੀ ਅੰਦਰ ਬਣਾਵਾਂਗੇ, ਫਿਰ ਆਪਾਂ ਨੇ ਸੋਚਿਆ ਵੀ ਨਹੀਂ, ਬਾਹਰ ਬਹੁਤੀ ਹਵਾ ਚੱਲਦੀ ਹੈ। ਚਲੋ ਆਪਾਂ ਚੁੱਲ੍ਹੇ ਦਾ ਦੂਜੇ ਪਾਸੇ ਨੂੰ ਮੂੰਹ ਰੱਖ ਕੇ ਦੇਖ ਲੈਂਦੇ ਹਾਂ ਟਰਾਈ ਕਰਕੇ, ਜੇ ਆਪਣੇ ਬਾਹਰ ਕਰੇਲੇ ਬਣੇ।
ਆਪਾਂ ਨੇ ਜੀ ਅੱਧੇ ਕੁ ਕਰੇਲੇ ਤਲ ਲਏ, ਹੁਣ ਜਿਹੜੇ ਬਾਕੀ ਦੇ ਰਹਿ ਗਏ ਉਹ ਵੀ ਆਪਾਂ ਤਲ ਲੈਂਦੇ ਹਾਂ। ਇਸੇ ਤਰ੍ਹਾਂ ਸਾਰੇ ਆਪਾਂ ਕੱਢ ਲਾਂਗੇ ਤਲ ਕੇ।
ਧੂੰਆਂ ਤਾਂ ਜੀ ਬਹੁਤ ਜ਼ਿਆਦਾ ਆ ਰਿਹਾ ਸੀ। ਚਲੋ ਹੁਣ ਆਪਾਂ ਕਰੇਲੇ ਬਣਾ ਕੇ ਹੀ ਉੱਠਾਂਗੇ।
ਆਪਾਂ ਜੀ ਹੁਣ ਕੁੰਡੀ ਸੋਟੇ ਵਿੱਚ ਪਿਆਜ਼, ਹਰੀਆਂ ਮਿਰਚਾਂ, ਜੋ ਕਰੇਲਿਆਂ ਦਾ ਥੋੜ੍ਹਾ ਜਿਹਾ ਮਟੀਰੀਅਲ ਕੱਚਾ ਸੀਗਾ ਉਹ ਆਪਾਂ ਨੇ ਵਿੱਚ ਪਾ ਲਿਆ ਸੀਗਾ। ਜਿਹੜੇ ਬਾਕੀ ਦੇ ਆਪਣੇ ਪੱਕੇ ਕਰੇਲੇ ਸੀਗੇ ਉਹਨਾਂ ਦੇ ਬੀਜ ਆਪਾਂ ਨੇ ਕੱਢਤੇ ਸੀਗੇ। ਅਤੇ ਹੁਣ ਆਪਾਂ ਕੁੰਡੀ ਸੋਟੇ ਦੇ ਵਿੱਚ ਆਪਾਂ ਮਸਾਲਾ ਤਿਆਰ ਕਰ ਲਾਂਗੇ। ਜਾਨੂੰ ਆਪਣੇ ਕਰੇਲੇ ਬਣ ਰਹੇ ਨੇ ਇੱਕ ਪਾਸੇ। ਬਹੁਤ ਵਧੀਆ ਮੌਸਮ ਸੀਗਾ, ਠੰਡੀ ਠੰਡੀ ਹਵਾ ਚੱਲ ਰਹੀ ਸੀ, ਪਰ ਧੂੰਆਂ ਵੀ ਬਹੁਤ ਜ਼ਿਆਦਾ ਆ ਰਿਹਾ ਸੀਗਾ। ਫਿਰ ਆਪਾਂ ਨੇ ਸੋਚਿਆ ਹੁਣ ਆਪਾਂ ਨੂੰ ਬਣਾ ਕੇ ਹੀ ਉੱਠਣਾ ਪੈਣਾ ਵਾ। ਚਲੋ ਹੁਣ ਆਪਣੇ ਅੱਗ ਬਾਲੀ ਹੋਈ ਆ ਬਾਹਰ, ਅਤੇ ਅੰਦਰ ਤਾਂ ਗਰਮੀ ਬਹੁਤ ਜ਼ਿਆਦਾ ਹੁੰਦੀ ਆ ਅਤੇ ਬਾਹਰ ਠੰਡੀ ਠੰਡੀ ਹਵਾ ਚੱਲਦੀ ਹੈ ਅਤੇ ਦਾਲ ਸਬਜ਼ੀ ਬਣਾਉਣ ਦਾ ਵੀ ਨਜ਼ਾਰਾ ਵੱਖਰਾ। ਆਪਣੇ ਕੋਲੇ ਜੀ ਇੱਕ ਦੂਜੀ ਹੋਰ ਵੀ ਕੁੰਡੀ ਹੈਗੀ ਆ, ਉਹ ਜ਼ਿਆਦਾ ਛੋਟੀ ਆ, ਉਹ ਹੈਗੀ ਆ ਪੱਥਰ ਦੀ। ਉਹਦੇ ਵਿੱਚ ਜਦ ਆਪਾਂ ਪਿਆਜ਼, ਮਿਰਚ ਵਗੈਰਾ ਜੋ ਵੀ ਕੁੱਟਦੇ ਹਾਂ ਹੈ ਨਾ, ਉਹ ਸਾਰਾ ਮਟੀਰੀਅਲ ਬਾਹਰ ਨਿਕਲ ਜਾਂਦਾ ਆ ਅਤੇ ਉਹਦੇ ਵਿੱਚ ਨਹੀਂ ਕੁੱਟਿਆ ਜਾਂਦਾ ਹੈਗਾ। ਇਸ ਕਰਕੇ ਆਪਾਂ ਨੇ ਆਹ ਇੱਕ ਹੋਰ ਕੁੰਡੀ ਲਿਆਂਦੀ ਸੀਗੀ। ਇਹਦੇ ਵਿੱਚ ਬਹੁਤ ਵਧੀਆ ਲੱਗਦਾ ਵਾ, ਚਟਣੀ ਚੁਟਣੀ ਵਗੈਰਾ ਵੀ ਬਹੁਤ ਵਧੀਆ ਬਣ ਜਾਂਦੀ ਹੈ ਅਤੇ ਮਸਾਲਾ ਜੇ ਆਪਾਂ ਤਿਆਰ ਕਰਨਾ ਉਹ ਵੀ ਬਹੁਤ ਵਧੀਆ ਬਣ ਜਾਂਦਾ ਆ।
ਆਪਣੇ ਜੀ ਕਰੇਲੇ ਬਣ ਕੇ ਬਿਲਕੁਲ ਤਿਆਰ ਨੇ। ਇਹਨਾਂ ਨੂੰ ਆਪਾਂ ਢੱਕ ਦਿੰਨੇ ਆ ਤੇ ਜਿਹੜਾ ਆਪਣਾ ਤੇਲ ਆ ਇਹ ਇਹ ਆਪਾਂ ਤੇਲ ਕੱਢ ਦਿੰਨੇ ਆ। ਜਿੰਨੀ ਕੁ ਆਪਾਂ ਨੂੰ ਤੇਲ ਦੀ ਜ਼ਰੂਰਤ ਆ, ਓਨਾ ਕੁ ਤੇਲ ਰੱਖਾਂਗੇ ਕੜਾਹੀ ਦੇ ਵਿੱਚ।
ਹੁਣ ਆਪਾਂ ਜੀ ਮਸਾਲਾ ਭੁੰਨ ਲੈਂਦੇ ਹਾਂ। ਮਸਾਲਾ ਲਈ ਵੀ ਆਪਾਂ ਨੂੰ ਅੱਗ ਥੋੜ੍ਹੀ ਜਿਹੀ ਸਲੋ ਹੀ ਰੱਖਣੀ ਪੈਣੀ ਆ, ਜ਼ਿਆਦਾ ਤੇਜ਼ ਨਹੀਂ।
ਆਪਣਾ ਜੀ ਮਸਾਲਾ ਭੁੱਜਣ ਵਾਲਾ।
ਖੇਤਾਂ ਦਾ ਨਜ਼ਾਰਾ ਦੇਖ ਲਓ ਜੀ, ਆਪਾਂ ਕਰੇਲੇ ਬਣਾ ਰਹੇ ਸੀ ਨਾਲੇ ਕੋਲ।
ਪੂਰੀ ਠੰਡੀ ਠੰਡੀ ਹਵਾ ਆ ਰਹੀ।
ਆਪਣੀ ਕੰਧ ਦੇ ਨਾਲ ਹੀ ਹੈ ਜੀ ਖੇਤ, ਇਸ ਕਰਕੇ ਆਪਾਂ ਨੇ ਤੁਹਾਨੂੰ ਖੇਤ ਵੀ ਥੋੜ੍ਹੇ ਜਿਹੇ ਦਿਖਾ ਦਿੱਤੇ। ਪੂਰੀ ਹਰਿਆਲੀ ਆ ਖੇਤਾਂ ਦੇ ਵਿੱਚ। ਹੁਣ ਆਪਣਾ ਮਸਾਲਾ ਵੀ ਭੁੱਜ ਗਿਆ, ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਵੀ ਐਡ ਕਰਤੇ ਅਤੇ ਹੁਣ ਇਹਦੇ ਵਿੱਚ ਪੰਜ ਛੇ ਕੁ ਮਿੰਟ ਲਵਾਵਾਂਗੇ ਸੇਕ। ਆਪਾਂ ਜੀ ਪੰਜ ਛੇ ਕੁ ਮਿੰਟ ਹੋਰ ਸੇਕ ਲਵਾਉਂਦੇ ਹਾਂ ਬਸ, ਅਤੇ ਆਪਣਾ ਮਸਾਲਾ ਹੋ ਗਿਆ ਰੈਡੀ। ਇਹਦੇ ਵਿੱਚ ਸਵਾਦ ਅਨੁਸਾਰ ਆਪਾਂ ਨੇ ਲੂਣ ਮਿਰਚ ਪਾਤਾ ਸੀਗਾ ਅਤੇ ਇਹ ਆਪਾਂ ਹੁਣ ਕੜਾਹੀ ਲਾਹ ਲਾਂਗੇ ਹੇਠਾਂ। ਇਹਦੀ ਪੰਜ ਕੁ ਮਿੰਟ ਵੇਟ ਕਰਾਂਗੇ ਠੰਡੇ ਹੋਣ ਦੀ। ਅਤੇ ਹੁਣ ਆਪਾਂ ਸਾਰੇ ਕਰੇਲੇ ਇਸੇ ਤਰ੍ਹਾਂ ਹੀ ਮਸਾਲੇ ਨਾਲ ਭਰ ਦਾਂਗੇ ਅਤੇ ਜਿਹੜਾ ਮਸਾਲਾ ਆਪਣਾ ਬਚ ਜੂਗਾ ਉਹ ਆਪਾਂ ਅੱਡ ਕੌਲੀ 'ਚ ਕੱਢ ਦਾਂਗੇ। ਅਤੇ ਇਹ ਸ਼ਾਮ ਦਾ ਟਾਈਮ ਸੀਗਾ ਜੀ, ਵੱਜੇ ਹੋਏ ਨੇ ਛੇ। ਬਹੁਤ ਵਧੀਆ ਮੌਸਮ ਸੀ, ਠੰਡਾ ਠੰਡਾ, ਅਤੇ ਆਪਾਂ ਨੇ ਸੋਚਿਆ ਵੀ ਚਲੋ ਹੁਣ ਇਸ ਟਾਈਮ ਛਾਂ ਆ ਅਤੇ ਆਪਾਂ ਇਸ ਟਾਈਮ ਹੀ ਕਰੇਲੇ ਬਣਾ ਲੈਂਦੇ ਹਾਂ। ਸਵੇਰ ਵੇਲੇ ਰੋਟੀ ਦੇ ਨਾਲ ਜਿਵੇਂ ਮਸਾਲਾ ਬਚਿਆ ਹੁੰਦਾ, ਕੋਈ ਕਰੇਲੇ ਹੁੰਦੇ ਆ, ਬਹੁਤ ਵਧੀਆ ਹਾਜ਼ਰੇ ਦੀ ਰੋਟੀ ਲੱਗਦੀ ਹੈ ਜਦੋਂ ਆਪਾਂ ਖਾਂਦੇ ਹਾਂ, ਸੁੱਕੀ ਦਾਲ ਸਬਜ਼ੀ ਹੋਵੇ ਤਾਂ। ਜ਼ਿਆਦਾਤਰ ਤਾਂ ਆਪਾਂ ਸਵੇਰ ਵੇਲੇ ਚਟਣੀ ਨਾਲ ਹੀ ਖਾ ਲਈਦੀ ਹੈ ਰੋਟੀ, ਨਾਲ ਦਹੀਂ ਲੈ ਲਈਦੀ ਹੈ, ਮੱਖਣੀ ਲੈ ਲਈਦੀ ਆ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਸੋ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਲਾਈਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰਕੇ ਜਾਇਆ ਕਰੋ ਪਲੀਜ਼। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਣੇ ਜੀ ਭਰਵੇਂ ਕਰੇਲੇ ਬਣ ਕੇ ਬਿਲਕੁਲ ਤਿਆਰ ਨੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦਾ ਕਰਦੇ ਆਪਾਂ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।